ਸਤਿ ਸ਼੍ਰੀ ਅਕਾਲ ਦੋਸਤੋ, 10 ਅਪ੍ਰੈਲ 2025 ਤੇ ਤੁਸੀਂ ਮੇਰੇ ਨਾਲ ਹੋ angelfarm Hoshiarpur ਵਿਖੇ ਤੇ ਬਹੁਤ ਹੀ ਪਿਆਰਾ ਇਹ ਵਿਊ ਹੈਗਾ, ਕੁਦਰਤ ਦੀ ਗੋਦ 'ਚ ਬਹੁਤ ਹੀ ਅੱਛਾ ਰਿਜੋਰਟ ਬਣਾਇਆ। ਆਓ ਚਲੀਏ, ਦਿਖਾਉਣਾ ਤੁਹਾਨੂੰ। ਆ ਲਓ ਜੀ, ਇੱਥੋਂ ਸ਼ੁਰੂ ਹੋ ਗਿਆ angelfarm. 100 ਰੁਪਏ ਐਂਟਰੀ ਟਿਕਟ ਹੈ ਇਹਨਾਂ ਦੀ ਤੇ ਪੂਰਾ ਆ ਦੇਖੋ, ਤੁਹਾਨੂੰ ਦਿਖਾ ਕੇ ਮਟਕੇ ਇਹਨਾਂ ਨੇ ਬਣਾਏ ਹੋਏ ਆ ਤੇ ਚਾਰੇ ਪਾਸੇ ਹਰਿਆਲੀ, ਵਾਤਾਵਰਨ ਲਈ ਖੁਸ਼ਹਾਲੀ। ਬਹੁਤ ਹੀ ਅੱਛੇ ਸਲੋਗਨ ਲਿਖੇ ਹੋਏ ਆ ਤੇ ਗੈਸਟ ਆਏ ਹੋਏ ਆ, ਉਹਨਾਂ ਦੀ ਗੱਡੀਆਂ ਖੜੀਆਂ ਨੇ। ਕਹਿੰਦਾ ਕੁਦਰਤ ਦੀ ਗੋਦ 'ਚ ਬੈਠ ਕੇ ਦੇਖੋ, ਤੁਹਾਡੇ ਬਣਾਏ ਮਹਿਲ ਤੁਹਾਨੂੰ ਮਿੱਟੀ ਲੱਗਣਗੇ। ਕੁਦਰਤ ਨਾਲ ਛੇੜਛਾੜ ਨਾ ਕਰੋ, ਸਗੋਂ ਉਸ ਦੀ ਸੁੰਦਰਤਾ ਦਾ ਆਨੰਦ ਮਾਣੋ। ਸਕੂਨ ਬਖਸ਼ਦੀ ਆ ਕੁਦਰਤ, ਕਦੇ ਮਹਿਸੂਸ ਕਰਕੇ ਵੇਖੀ। ਵਾਕਈ ਕਮਾਲ ਗੱਲਬਾਤ ਹੈ। ਤੇ ਇੱਥੇ ਅਸੀਂ ਬ੍ਰੇਕਫਾਸਟ ਕਰਨ ਦਾ ਸਬੱਬ ਬਣਿਆ। ਵਾਹ ਜੀ ਵਾਹ, ਧੰਨਵਾਦ ਹੈ ਬਾਈ ਰਾਜਦੀਪ ਦਾ, ਜਿਨ੍ਹਾਂ ਨੇ ਦਿਲੋਂ ਮੈਨੂੰ ਘੁਮਾਇਆ ਇਸ ਪ੍ਰਾਪਰਟੀ ਤੇ। ਸਲੂਟ। ਬਾ ਕਮਾਲ ਜਗ੍ਹਾ ਹੈਗੀ ਹੈ।
ਪਲਾਂਟੇਸ਼ਨ ਦੇਖੋ ਕਿੰਨੀ ਸੋਹਣੀ।
ਤੇ ਬਾਇਓਡਾਇਵਰਸਿਟੀ ਦੇਖੋ ਜੀ, ਫਲਾਵਰਸ ਤੇ ਇਧਰ ਪਾਰਕ ਫੁੱਲੀ ਮੇਨਟੇਨਡ ਹੈ ਤੇ ਇਧਰ ਹਟਸ ਆ ਗਈਆਂ ਤੇ ਵਧ ਰਹੇ ਆਪਾਂ ਅੱਗੇ angelfarm. ਤੇ ਇਧਰ ਚਾਈਲਡ ਪਾਰਕ, ਚਿਲਡਰਨ ਪਾਰਕ ਆ ਗਿਆ। ਵਾਹ ਜੀ ਵਾਹ, ਕੀ ਬਾਤ ਹੈ। ਲਾਈਟਨਿੰਗ ਦਾ ਪ੍ਰਬੰਧ, ਕੋਈ ਮੈਰਿਜ ਕਰਨੀ ਹੈ, ਕੋਈ ਫੰਕਸ਼ਨ ਕਰਨਾ, ਪ੍ਰੀ ਵੈਡਿੰਗ ਤੁਸੀਂ ਇੱਥੇ ਕਰ ਸਕਦੇ ਹੋ।
ਪ੍ਰੀ ਵੈਡਿੰਗ,
ਕਮਾਲ ਦੀ ਗੱਲਬਾਤ ਹੈ। ਸ਼ਾਵਰ ਚੱਲ ਰਹੇ ਜੀ, ਦੇਖੋ ਫੁਆਰੋ ਫੁਆਰੀ ਮਾਹੌਲ ਹੈ। ਵਾਹ ਜੀ ਵਾਹ।
ਆ ਇੱਧਰ ਰੈਸਟੋਰੈਂਟ ਆ।
ਤੇ ਅੱਗੇ ਹੁਣ ਆਪਾਂ ਰੈਸਟੋਰੈਂਟ ਏਰੀਆ 'ਚ ਵਧ ਰਹੇ ਹਾਂ, ਗੈਲੈਕਸੀ ਰੈਸਟੋਰੈਂਟ। ਕਰੀਬ ਕਰੀਬ 10 ਤੋਂ 11 ਵਜੇ ਦਾ ਸਮਾਂ ਹੈਗਾ ਸਾਡਾ, ਹੁਣ ਬਰੰਚ ਹੋ ਜਾਣਾ ਇੱਥੇ ਤੇ ਫਿਰ ਵਾਪਸੀ ਕਰਾਂਗੇ। ਵੀ ਪਹਿਲੀ ਵਾਰ ਹੈ ਵੀ ਘੁਮੱਕੜੀ ਤੋਂ ਰੂਹ ਰੱਜੀ ਹੈ, ਉਹ ਵੀ 2 ਦਿਨਾਂ 'ਚ। ਇੱਕ ਨਾਈਟ ਸਟੇ ਕੀਤੀ ਹੈ, ਸ਼ਾਮ ਨੂੰ ਮੈਂ ਘਰ ਪਹੁੰਚ ਜਾਣਾ। ਇੰਨਾ ਕੁ ਰੂਹ ਨਾਲ ਅਟੈਂਡ ਕਰਿਆ ਬਾਈ ਰਾਜਦੀਪ ਨੇ, ਸਵਾਦ ਲਿਆ ਤਾ ਜੀ। ਆਹ ਦੇਖੋ, ਆਹ ਗੱਡਾ ਖੜਾਇਆ ਹੋਇਆ ਪੁਰਾਣਾ angelfarm Hoshiarpur. ਤੇ ਆਹ ਦੇਖੋ ਝੌਂਪੜੀਆਂ, ਬਹੁਤ ਹੀ ਅੱਛਾ ਪ੍ਰਬੰਧ ਸਾਰਾ ਤੇ ਵਿਜ਼ਟਰ ਆਏ ਹੋਏ ਆ ਇੱਥੇ। ਬਾ ਕਮਾਲ ਜਗ੍ਹਾ angelfarm Hoshiarpur. ਆ ਇਹਨਾਂ ਦਾ ਕੈਫੇਟੇਰੀਆ ਟੋਲਿਪ, ਟੋਲਿਪ। ਤੇ ਇੱਧਰ ਇੱਥੇ ਤੁਸੀਂ ਜੈਸਮੀਨ, ਡੇਜ਼ੀ, ਲਿਲੀ ਫਲਾਵਰਸ ਦੇ ਨਾਂ ਤੇ ਰੱਖੇ ਹੋਏ ਆ ਇਹਨਾਂ ਨੇ ਹਰਟਸ ਦਾ।
ਆ ਨਵਾਂ ਬਣ ਰਿਹਾ।
ਆ ਨਿਊ ਡਿਵੈਲਪਮੈਂਟ ਇੱਧਰ ਚੱਲ ਰਹੀ ਹੈ। ਸੋ ਫੁੱਲ ਗੱਲਬਾਤ ਹੈ ਜੀ। ਸੋ ਹੁਣ ਛਕਦੇ ਹਾਂ ਇੱਥੇ ਪਰੌਂਠਾ ਨਾ ਜੀ। ਆਹ ਦੇਖੋ ਪੌੜੀਆਂ ਨੂੰ ਕਿੱਦਾਂ ਸਜਾਇਆ, ਦੇਖੋ ਸਟੈਪਸ।
ਲੋ ਜੀ, angelfarm ਪੂਰਾ ਕੁਦਰਤੀ ਲੁੱਕ ਆ। ਬਾਲਿਆਂ ਦੇਖੋ, ਪੂਰੀ ਪੁਰਾਣੀ ਜਿਹੜੀ ਸਰਫ ਉਹਦੇ ਸਰਕੜੇ ਵਾਲੀ ਛੱਤ ਹੈ। ਤੇ ਹੁਣ ਆਪਾਂ ਆ ਇਹਨਾਂ ਦਾ ਕਾਊਂਟਰ ਹੈ, ਵਰਕਰ ਖੜ੍ਹੇ ਆ। ਤੇ ਹੁਣ ਆਪਾਂ ਇੱਥੇ ਬ੍ਰੇਕਫਾਸਟ ਕਰਦੇ ਹਾਂ। ਵੱਡੀ ਗਿਣਤੀ 'ਚ ਵਿਜ਼ਟਰ ਇੱਥੇ ਆਏ ਹੋਏ ਆ ਤੇ thanks ਹੈ ਰਾਜਦੀਪ ਜੀ ਦਾ। ਲਓ ਜੀ, ਪਰੌਂਠਾ ਆਰਡਰ ਕਰ ਦਿਓ। ਲਓ ਜੀ, ਪਰੌਂਠਾ ਛਕਦੇ ਹਾਂ ਇੱਥੇ ਆਪਾਂ ਹੁਣ। angelfarm ਦਾ ਰੈਸਟੋਰੈਂਟ। ਲਓ ਜੀ ਦੋਸਤੋ, angelfarm ਵਿਖੇ ਬ੍ਰੇਕਫਾਸਟ ਦਾ ਮਾਹੌਲ ਕਹਿ ਲਓ, ਬਰੰਚ ਦਾ ਮਾਹੌਲ ਚੱਲ ਰਿਹਾ। ਪੂਰੀ ਫੁੱਲ ਆਨੰਦ ਗੱਲਬਾਤ ਹੈ। ਪਿਓਰ ਦਹੀਂ ਪਰੌਂਠਾ, ਮੱਖਣ, ਲੱਸੀ ਚੱਲ ਰਹੀ ਹੈ। ਤੇ ਰਾਜਦੀਪ ਜੀ ਸਾਨੂੰ ਕਰ ਲੈਣ ਰੀਡ। ਪੂਰੀ ਆਨੰਦ ਮੰਗਲ ਗੱਲਬਾਤ ਹੈ। ਆਹ ਦੇਖੋ ਤੁਸੀਂ ਪੂਰੀ ਆਹ ਛੱਤ, ਤੁਸੀਂ ਮੈਂ ਤੁਹਾਨੂੰ ਪਹਿਲਾਂ ਵੀ ਦਿਖਾਈ ਹੈ, ਬੈਂਤ ਵਾਲੀ ਪੂਰੀ ਕਾਨੇ ਵਾਲੀ ਛੱਤ ਹੈ। angelfarm Hoshiarpur. ਸੋ ਦੋਸਤੋ, ਇਹ ਪੁਰਾਣੀਆਂ ਰਵਾਇਤੀ ਸੁੱਚਾਂ ਦਿਖਾਈਆਂ ਹੋਈਆਂ ਇੱਥੇ angelfarm ਵਿਖੇ। ਤੇ ਹੁਣ ਆਪਾਂ ਬ੍ਰੰਚ ਕਰ ਲਿਆ ਕੰਪਲੀਟ। ਰਾਜਦੀਪ ਜੀ ਦੀ ਮੇਜ਼ਬਾਨੀ ਮਾਣਦੇ ਹੋਏ ਹੁਣ ਵਾਪਸੀ ਹੈ।
ਹਾਂਜੀ, ਧੰਨਵਾਦ, thank you ਬਹੁਤ ਬਹੁਤ ਹੀਰਾ ਜੀ ਦਾ। ਇਹਨਾਂ ਦੇ ਨਾਲ ਨਾਲ ਮੈਂ ਵੀ ਘੁੰਮ ਲਿਆ, ਨਹੀਂ ਤਾਂ ਸਾਡੇ ਲੋਕਲ ਹੁੰਦੇ ਹੋਏ ਵੀ ਅਸੀਂ ਇਹ ਚੀਜ਼ਾਂ, ਮੈਂ ਤਕਰੀਬਨ ਸਾਲ ਡੇਢ ਸਾਲ ਬਾਅਦ ਆਇਆ। ਉਹ ਕਹਿੰਦੇ ਹੁੰਦੇ ਆ ਦੀਵੇ ਥੱਲੇ ਹਨੇਰਾ, ਅਸੀਂ ਇਹ ਚੀਜ਼ਾਂ ਨਹੀਂ ਘੁੰਮੀ ਦੀਆਂ। ਕੋਈ ਫਰੈਂਡ ਆਵੇ ਅਤੇ ਉਹਨਾਂ ਨਾਲ ਘੁੰਮੀ ਦੀਆਂ। ਜਿੱਦਾਂ ਅਸੀਂ ਕਈ ਵਾਰੀ ਅਨੰਦਪੁਰ ਸਾਹਿਬ ਜਾਂਦੇ ਹਾਂ, ਸਾਡੇ ਲੋਕਲ ਮਿੱਤਰ ਆ ਉੱਥੇ ਅਨੰਦਪੁਰ ਸਾਹਿਬ, ਉਹ ਕਹਿੰਦੇ ਅਸੀਂ ਭਰਾਵਾ ਜਾਂਦੇ ਨਹੀਂ ਗੁਰਦੁਆਰੇ, ਤੁਸੀਂ ਆਓ, ਕੋਈ ਦੋਸਤ ਮਿੱਤਰ ਆਵੇ ਉਹਨਾਂ ਨਾਲ ਜਾਈਦਾ ਹੈ। ਅਤੇ ਇੱਦਾਂ ਹੀ ਹੀਰਾ ਜੀ ਆ।
ਸੋ ਮੁੱਕਦੀ ਗੱਲ ਹੈ ਵੀ ਡੇਢ ਦਿਨ ਚ ਬਾਈ ਨੇ 150 ਵੀਡੀਓਜ਼ ਦਾ ਸਮਾਨ ਇਕੱਠਾ ਕਰਤਾ। ਲਓ ਜੀ ਦੋਸਤੋ, angelfarm 'ਚ ਹੀ ਘੁੰਮ ਰਹੇ ਆਪਾਂ ਤੇ ਆ ਗਏ ਇਹਨਾਂ ਦੇ ਸਵਿਮਿੰਗ ਪੂਲ ਏਰੀਏ 'ਚ। ਕਮਾਲ, ਜੰਗਲ 'ਚ ਮੰਗਲ। ਆਹ ਦੇਖੋ ਫਾਊਂਟੇਨ ਚੱਲ ਰਹੇ ਆ। angelfarm Hoshiarpur, ਕਿਆ ਬਾਤ ਹੈ।
ਵਾਹ, ਕਮਾਲ।
ਵਾਹ ਜੀ ਵਾਹ, ਮਿਊਜ਼ਿਕ ਦਾ ਪ੍ਰਬੰਧ ਹੈ ਸਾਰੀ ਪਗਡੰਡੀ ਦੇ ਨਾਲ ਨਾਲ। ਲਓ ਜੀ, ਕਿਆ ਬਾਤ ਹੈ ਜੀ। ਆਹ ਦੇਖੋ ਜੀ, ਵਾਹ ਜੀ ਵਾਹ, ਇਹ ਪੂਲ ਤੇ ਪੁਲ ਬਣਾਇਆ ਹੋਇਆ ਹੱਟ।
ਪੁਲ ਤੇ ਹੁੰਦਾ ਠੀਕ ਹੈ।
ਪਹੁੰਚਦੇ ਆਪਾਂ ਹੁਣ ਅੰਦਰ ਪਾਣੀ ਦੇ। ਵਾਹ ਜੀ ਵਾਹ।
ਆਹ ਦੇਖੋ ਜੀ ਸਵਿਮਿੰਗ ਪੂਲ ਦਾ ਮਾਹੌਲ, ਕਮਾਲ ਦੀ ਗੱਲਬਾਤ।
ਕਲੀਅਰ ਪਾਣੀ ਬਹੁਤ।
ਜਮਾਂ ਹੀ ਸਾਫ ਸੁਥਰਾ ਪਾਣੀ। angelfarm Hoshiarpur. ਆਹ ਦੇਖੋ ਜੀ angelfarm ਦੇ ਸਵਿਮਿੰਗ ਪੂਲ ਦੀ ਗੱਲਬਾਤ, ਬਾ ਕਮਾਲ, ਕਿਆ ਬਾਤ ਹੈ। ਲਓ ਜੀ ਲਾਨ ਏਰੀਆ ਆ ਗਿਆ, ਇੱਥੇ ਤੁਸੀਂ ਓਪਨ ਚ ਪਾਰਟੀ ਵਗੈਰਾ ਆਰਗੇਨਾਈਜ਼ ਕਰ ਸਕਦੇ ਹੋ। ਕਮਾਲ ਦੀ ਗੱਲਬਾਤ। ਚੱਲੀਏ ਸਰ ਇੱਧਰ ਬਦਲਣਾ ਆਪਾਂ ਹੁਣ?
ਨਹੀਂ, ਇਹ ਘਰ ਹੈ ਉਹਨਾਂ ਦਾ।
ਅੱਛਾ, ਇਹ ਪਿੱਛੇ ਜੋ ਓਨਰ ਹੈ ਉਹਨਾਂ ਦਾ ਆਪਣੀ ਰਿਹਾਇਸ਼ ਹੈ ਇੱਥੇ। ਤੇ ਇਹਨੂੰ ਵੀ ਬੜੀ ਵਿਲੱਖਣ ਲੁੱਕ ਦਿੱਤੀ ਹੋਈ ਹੈ। ਤੇ ਅੰਦਰ ਵੀ ਇੱਕ ਪੂਲ ਹੈਗਾ। ਆ ਪੂਲ ਹੈ ਜੀ, ਸਵਿਮਿੰਗ ਪੂਲ। ਹਾਂ, ਅੰਦਰ ਵੀ ਪੂਲ ਹੈਗਾ, ਇੰਡੋਰ ਪੂਲ, ਫੈਮਿਲੀ ਪੂਲ ਹੈ ਜੀ angelfarm ਦਾ। ਸੋ ਹੁਸ਼ਿਆਰਪੁਰ ਗੇੜੀ ਪੂਰੇ ਆਪਣੇ ਸਿਖਰਾਂ ਤੇ। ਪੁਰਾਣਾ ਰਵਾਇਤੀ ਸੰਦੂਕਾਂ ਰੱਖੀਆਂ ਹੋਈਆਂ ਇੱਥੇ, ਜਿਹੜੀਆਂ ਸਾਡੇ ਦਾਦੀਆਂ ਪੜਦਾਦੀਆਂ ਦੇ ਹੁੰਦੀਆਂ ਸੀ। ਤੇ ਉਹ ਪਿੱਛੇ ਕੋਠੀ ਹੈ ਮਾਲਕਾਂ ਦੀ। ਕਮਾਲ ਦੀ ਗੱਲਬਾਤ। ਇਹ ਜਿਹੜਾ angelfarm ਦੇ ਓਨਰ ਹੈ ਉਹਨਾਂ ਦੀ ਕੋਠੀ ਹੈ। ਸਟਾਪ ਪਰਸਨਲ ਓਨਲੀ, ਤੁਸੀਂ CCTV ਕੈਮਰੇ ਦੀ ਨਿਗਰਾਨੀ ਚੋਂ ਸੁਰੱਖਿਆ ਦੇ ਪੱਖ ਤੋਂ। ਤੇ ਗਰੀਨਰੀ ਦੇਖੋ, ਫਲਾਵਰਸ ਬਾ ਕਮਾਲ, ਮੇਨਟੇਨੈਂਸ ਵੀ ਬਹੁਤ ਅੱਛੀ ਹੈ। ਸੋ ਦੋਸਤੋ ਨਿਕਲੋ, ਆਪਣੀ ਰੂਟੀਨ ਲਾਈਫ ਨੂੰ ਤੋੜੋ, ਕੁਦਰਤ ਦੇ ਨੇੜੇ ਆਓ, ਜ਼ਿੰਦਗੀ ਦੇ ਰੰਗ ਮੇਲੇ ਮਾਣੋ, ਕਿਉਂਕਿ ਆਪਾਂ ਹੁਣ ਉਮਰ ਦੇ ਪੰਜਵੇਂ ਦਹਾਕੇ 'ਚ ਹੈ, ਬਹੁਤੀ ਹੰਢਾ ਲਈ, ਥੋੜ੍ਹੀ ਰਹਿ ਗਈ, ਉਹਦੇ ਜਿੰਨੇ ਕੁ ਰੰਗ ਮੇਲੇ ਮਾਣ ਸਕੀਏ ਇਸ ਧਰਤੀ ਰੂਪੀ ਸਵਰਗ ਦੇ, ਉਹ ਕਹਿ ਲਓ ਥੋੜ੍ਹੇ ਹੈ। ਇਹੀ ਆਪਣੀ ਸੋਚਣੀ ਹੈ। ਤੇ ਵੀਡੀਓ ਬਣਾਉਣ ਦਾ ਮਕਸਦ ਹੈ ਵੀ ਵੱਧ ਤੋਂ ਵੱਧ ਲੋਕ ਹੋਰ ਭਰਾ ਮੇਰੇ ਕੋਈ ਦੇਖਣ ਵਾਲੇ, ਮੇਰੇ ਵਿਊਅਰ, ਉਹ ਵੀ ਇਸ ਪੱਖ ਨਾਲ ਜੁੜਨ, ਕਿਉਂਕਿ ਕੁਦਰਤ ਸਾਡਾ, ਮੈਂ ਕਹਿਣਾ ਹੁੰਦਾ ਅਕਸਰ, ਲੋੜ ਪੂਰੀ ਕਰ ਸਕਦੀ ਹੈ, ਲਾਲਚ ਨਹੀਂ। ਮਨੁੱਖ ਲਾਲਚੀ ਹੋ ਕੇ ਕੁਦਰਤ ਨੂੰ ਵੱਢਣ ਨੂੰ, ਖਤਮ ਕਰਨ ਨੂੰ ਤੁਰਿਆ ਹੋਇਆ, ਪਰੰਤੂ ਸਾਰਾ ਕੁਝ ਜਾਂਦੇ ਹੋਏ ਸਿਕੰਦਰ ਵਾਂਗੂ ਖਾਲੀ ਹੱਥ ਹੀ ਜਾਣਾ। ਜੋ ਮਾਣ ਸਕਦੇ ਆ ਕੁਦਰਤ ਨੂੰ ਉਹ ਮਾਣੋ। ਉਸ ਐਂਗਲ ਤੋਂ ਹੀ ਆਪਾਂ ਘੁਮੱਕੜੀ ਕਰਦੇ ਹਾਂ। ਸੋ ਹੁਸ਼ਿਆਰਪੁਰ ਸਾਡਾ ਗੇੜੀ ਹੈ ਪੂਰੀ ਬਾਈ ਰਾਜਦੀਪ ਦੇ ਸਹਿਯੋਗ ਸਾਡਾ ਸਫਲ ਹੁੰਦੀ ਹੋਈ। Thank you, ਮਿਹਰਬਾਨੀ।